ਸਕਾ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਕੀ ਮਾਮਲਾ ਹੈ ਇਹ ਅਸੀਂ ਤੈਨੂੰ ਕਰਨ ਦੇ ਦਰਦ ਦਿੱਤੇ ਜੀ ਐਂਡੀ ਦੇ ਕ੍ਰਮ ਕਦਮ ਨੰਬਰ 86 ਹੈ ਜੀ ਤੇ ਦੋਸ਼ੀ ਗੁਰਸੇਵਕ ਸਿੰਘ ਪੁੱਤ ਸੇਵਕ ਪੁੱਤਰ ਦਿਵਿੰਦਰ ਸਿੰਘ ਵਾਸੀ ਕਨੂਕਰ ਕਾਲੇ ਜੀ ਇਹਦੇ ਉੱਪਰ ਸੋਭਰਾ ਮਹਰੂਲ ਗ੍ਰਾਮਕ੍ਰਿਤੀ ਹੈ ਇੱਕ ਕਮ ਕਦਮ ਨੰਬਰ 88 ਇਹ ਰਣਜੀਤ ਸਿੰਘ ਐਲੀਸ ਰੰਗਾ son of ਜਸਵੰਤ ਸਿੰਘ ਬਾਬਾ ਜੀਵਨ ਸਿੰਘ ਕਲੋਨੀ ਗੁਰੂ ਕੀ ਵਿਡਾਰੀ ਇਹ ਤਾਂ 255 ਗ੍ਰਾਮ ਹੈਰਨ ਬਰਾਮਦ ਹੋਏ ਜੀ। ਇੱਕ ਤੀਸਰਾ ਮੁਕਦਮਾ ਜੀ 99 ਨੰਬਰ ਇਹ ਰਾਮ ਸਿੰਘ ਏਲੀਅਸ ਲੱड्डੂ ਪੁੱਤਰ ਜਗਿੰਦਰ ਸਿੰਘ ਆਬਾਦੀ ਨਾਨਕਪੁਰਾ ਗੁਰੂ ਕੀ ਬਿਡਾੜੀ। ਇਹ ਤੋਂ 10 ਗ੍ਰਾਮ ਹੈਰਨ ਬਰਾਮਦ ਹੋਏ ਜੀ। ਇਹ ਸਾਰਿਆਂ ਦੇ ਆਪਸ ਵਿੱਚ ਕਨੈਕਟ ਐ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵੱਖ-ਵੱਖ। ਇਹ ਜਿਹੜਾ ਪਹਿਲਾ ਵਾ ਕਨੂਗੁਰ ਕਾਲੇਵਾਲਾ ਜੀ ਉਹ ਤਾਂ ਇਕੱਲਾ ਐ ਜੀ। ਬਾਕੀ ਇਹਨਾਂ ਦੋਨਾਂ ਦਾ ਲਿੰਕ ਆਪਸ ਵਿੱਚ ਜੁੜਦਾ ਐ। ਇਹ ਸੱਚitho ਲੈ ਕੇ ਆਈ ਨਸ਼ਾ ਜੀ ਇਹ ਅਗੇ ਜਿੰਨ ਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਉਹ ਪਤਾ ਕਰ ਰਹੇ ਆ ਪਤਾ ਕਰਨ ਤੋਂ ਬਾਅਦ ਜਿਹੜੇ ਉਹ ਅਗਲਾ ਜੋ ਵੀ ਜਿੰਨਾ ਤੇ ਪਹਿਲੇ ਵੀ ਕੋਈ ਮੁਕਦਮੇ ਦਰਜ ਨੇ ਜੀ ਹਾਂ ਜੀ ਪਹਿਲਾਂ ਦਰਜ ਐ ਜੀ ਇਹਨਾਂ ਨੂੰ ਰਿਮਾਂਡ ਵਗੈਰਾ ਮਿਲਿਆ ਜੀ ਅੱਜ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਦਿਆ ਜਾਣਾ ਤੇ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਹੈ 100 ਗ੍ਰਾਮ ਇੱਕ ਕੌੜੇ ਆ ਜੀ 255 ਗ੍ਰਾਮ ਇੱਕ ਆ 10 ਗ੍ਰਾਮ ਇੱਕ ਆ ਜੀ ਠੀਕ ਹੈ ਠੀਕ ਹੈ ਜੀ ਤੇ ਨਾਮ ਕਰਦੇ ਹਾਂ